ਆਮ ਆਦਮੀ ਪਾਰਟੀ ਨੇ 3 ਸਾਲ ਦਾ ਕਾਰਜਕਾਲ ਬੀਤਣ ਤੋਂ ਬਾਅਦ ਨਸ਼ੇ ਦੇ ਮੁੱਦੇ ਦੇ ਉੱਪਰ ਜਿਹੜੀ ਗਤੀਵਿਧੀ ਕਰਨੀ ਸ਼ੁਰੂ ਕੀਤੀ ਆ, ਕਿਵੇਂ ਦੇਖਦੇ ਹੋ ਇਸ ਨੂੰ?
ਜਿਹੜੀ ਸਰਕਾਰ ਅੱਜ ਤੋਂ 3 ਸਾਲ ਪਹਿਲਾਂ ਇਹ ਕਹਿ ਕੇ ਬਣੀ ਸੀ ਕਿ ਅਸੀਂ ਜੀ 3 ਮਹੀਨਿਆਂ 'ਚ ਨਸ਼ਾ ਕਰ ਦਾਂਗੇ, ਅੱਜ ਉਹਨਾਂ ਨੂੰ 3 ਸਾਲਾਂ ਪਿੱਛੋਂ ਚੇਤਾ ਆਇਆ ਕਿ ਨਸ਼ਾ ਬਹੁਤ ਵੱਧ ਗਿਆ ਤੇ ਇਸ ਕਰਕੇ ਸਾਨੂੰ ਨਸ਼ਾ ਤਸਕਰਾਂ ਦੇ ਘਰ ਢਾਉਣੇ ਚਾਹੀਦੇ। ਇਹ ਬੁਲਡੋਜ਼ਰ ਜਿਹੜੇ ਆ, ਚਲੋ ਠੀਕ ਆ, ਅਸੀਂ ਕਹਿੰਦੇ ਵੀ ਨਸ਼ੇ ਦੇ ਤਸਕਰਾਂ ਦੇ ਫਿਰ ਰਹੇ ਆ, ਤੇ ਜਿਹੜੇ ਨਸ਼ਾ ਤਸਕਰਾਂ ਨੂੰ ਪੈਸੇ ਲੈ ਕੇ, ਮਹੀਨਾ ਲੈ ਕੇ ਪੁਲਿਸ ਵਾਲੇ ਤੇ ਲੀਡਰ ਸੀਗੇ, ਉਹਨਾਂ ਦੇ ਕਦੋਂ ਫਿਰਨਗੇ? 3 ਸਾਲਾਂ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ ਕਿ ਪਹਿਲਾਂ ਨਸ਼ਾ ਲੈਣ ਲਈ ਆਦਮੀ ਨੂੰ ਜਿਹੜਾ ਨਸ਼ਾ ਕਰਦਾ ਸੀ, ਉਹਨੂੰ ਕਿਸੇ ਦੇ ਘਰ ਜਾ ਕੇ ਲੈਣਾ ਪੈਂਦਾ ਨਸ਼ਾ ਤਸਕਰ ਦੇ। ਹੁਣ ਜਿਹੜੇ ਨਸ਼ਾ ਤਸਕਰ ਉਹ ਤੁਹਾਨੂੰ ਘਰ ਬੈਠਿਆਂ ਨੂੰ ਪਹੁੰਚਾ ਦਿੰਦੇ ਆ।
ਜਿਹੜੇ 3 ਸਾਲ ਲੰਘਾ ਕੇ ਹੁਣ ਚੇਤਾ ਆਇਆ, ਕੀ ਲੱਗਦਾ ਕਿ ਹੁਣ ਫਿਰ ਚੋਣਾਂ ਨੇੜੇ ਜਾਪਦੀਆਂ ਜਾਂ ਕੋਈ ਹੋਰ ਕਾਰਨ ਲੱਗਦਾ ਕਿ ਸੱਚਮੁੱਚ
ਹੁਣ ਇਹ ਆ ਇਹਨਾਂ ਨੂੰ ਦਿੱਲੀ ਤੋਂ ਹਟਣ ਤੋਂ ਬਾਅਦ ਇਹਨਾਂ ਨੂੰ ਚੇਤਾ ਆਇਆ ਕਿ ਜੇ ਅਸੀਂ ਪੰਜਾਬ ਵਿੱਚ ਕੁਝ ਕੀਤਾ ਨਾ ਤੇ ਅਸੀਂ ਪੰਜਾਬ ਵਿੱਚ ਜਿੱਤ ਨਹੀਂ ਸਕਦੇ। ਸਾਡਾ ਪੰਜਾਬ 'ਚ ਵੀ ਜਿਹੜਾ ਝਾੜੂ ਫਿਰ ਜਾਣਾ, ਸਾਡਾ ਖਤਮ ਹੋ ਜਾਣਾ, ਤੀਲਾ ਤੀਲਾ ਹੋ ਜਾਣਾ। ਹੁਣ ਇਹਨਾਂ 3 ਸਾਲਾਂ ਦੇ ਵਿੱਚ ਬੱਚੇ ਤੇ ਬੁੱਢੀਆਂ ਜਿਹੜੀਆਂ ਜਨਾਨੀਆਂ, ਉਹ ਵੀ ਨਸ਼ੇ ਵੇਚਣ ਲੱਗ ਪਈਆਂ। ਇੱਥੋਂ ਤੱਕ ਨੌਬਤ ਆ ਗਈ। ਅੱਜ ਸਾਡੇ ਪੰਜਾਬ ਵਿੱਚ ਓਨੀਆਂ ਚੁੰਨੀਆਂ ਰੰਗਦਾਰ ਨਹੀਂ ਰਹੀਆਂ ਜਿੰਨੀਆਂ ਚਿੱਟੀਆਂ ਹੋ ਗਈਆਂ। ਅੱਜ ਬੱਚੇ ਗਲੀਆਂ 'ਚ ਰੁਲਦੇ ਫਿਰਦੇ ਆ, ਜਨਾਨੀਆਂ ਜਿਹੜੀਆਂ ਰੁਲ ਰਹੀਆਂ, ਕੋਈ ਉਹਨਾਂ ਦੀ ਜ਼ਿੰਦਗੀ ਨਹੀਂ। ਜਿਹੜੇ ਮਾਂ ਪਿਓ ਨੇ ਇਹ ਸੋਚ ਕੇ ਆਪਣਾ ਪੁੱਤ ਪਾਲਿਆ ਸੀ ਵੀ ਇਹ ਮੇਰੀ ਬੁਢਾਪੇ 'ਚ ਮਦਦ ਕਰੂਗਾ, ਮੇਰੀ ਪੌੜੀ ਬਣੂਗਾ, ਮੈਨੂੰ ਚੱਲ ਮੈਂ ਸਹਾਇਤਾ ਕਰੂਗਾ, ਅੱਜ ਉਹ ਬੁੱਢਾ ਮਾਂ ਬਾਪ ਆਪਣੇ ਪੁੱਤ ਦੀ ਅਰਥੀ ਲੈ ਕੇ ਤੇ ਸਿਵਿਆਂ ਵੱਲ ਜਾ ਰਿਹਾ।
ਜਿਹੜੇ ਨਸ਼ੇ ਮਸਲੇ ਤੇ ਸਰਕਾਰ ਨੇ ਹੁਣ ਕਾਰਵਾਈ ਕੀਤੀ, ਕੀ ਲੱਗਦਾ ਕਿ ਨਸ਼ਾ ਬਿਲਕੁਲ ਹੀ ਬੰਦ ਹੋ ਜਾਊਗਾ ਜਾਂ ਫਿਰ ਨਸ਼ੇ ਦੀ ਜਿਹੜੀ ਕਹਿ ਸਕਦੇ ਹਾਂ ਕਿ ਕੀਮਤ ਉਹ ਵਧੇਰੇ ਹੋ ਜਾਊਗੀ?
ਜੇ ਤਾਂ ਸੱਚੇ ਦਿਲੋਂ ਕਰਦੇ ਆ, ਫਿਰ ਤਾਂ ਹੋ ਸਕਦਾ ਕੁਝ ਰੁਕ ਜੇ, ਤੇ ਸਿਰਫ ਜਾਂ ਵਿਖਾਵੇ ਵਾਸਤੇ ਦੋ ਚਾਰ ਘਰਾਂ ਦੇ ਬੁਲਡੋਜ਼ਰ ਫੇਰ ਦਿਓ, ਡਰਾ ਲਓ, ਉਹ ਕਰ ਲਓ, ਤਾਂ ਕਿ ਝੂਠੀ ਸ਼ੋਹਰਤ ਲਈ ਜਾ ਸਕੇ, ਫਿਰ ਨਸ਼ੇ ਵਧੂਗਾ, ਘਟੂਗਾ ਨਹੀਂ। ਇਸ ਵਾਸਤੇ ਜਿਹੜਾ ਨਸ਼ਾ ਵਾ ਉਹ ਉਦੋਂ ਹੀ ਹਟੂਗਾ ਜਦੋਂ ਸਾਡੇ ਸਿਆਸੀ ਲੀਡਰ ਤੇ ਸਾਡੀ ਜਿਹੜੀ ਪੁਲਿਸ ਆ ਇਮਾਨਦਾਰ ਹੋ ਜਾਊ।
ਨਸ਼ੇ ਦੇ ਮਸਲੇ ਨੂੰ ਲੈ ਕੇ ਬਹੁਤ ਸਾਰੀਆਂ ਸਿਆਸੀ ਧਿਰਾਂ ਦੇ ਵੱਲੋਂ ਸਮੇਂ-ਸਮੇਂ ਤੇ ਰਾਜਨੀਤੀ ਕੀਤੀ ਜਾਂਦੀ ਆ, ਤਾਂ ਹਾਲ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਕਾਰਜਕਾਲ ਹੈ ਤਕਰੀਬਨ 3 ਸਾਲ ਦਾ ਬਤੀਤ ਹੋ ਚੁੱਕਾ ਹੈ ਔਰ 3 ਸਾਲ ਲੰਘਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਬੁਲਡੋਜ਼ਰ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਲੋਕਾਂ ਦੀਆਂ ਜਾਇਦਾਦਾਂ ਵੀ ਜ਼ਬਤ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਨਸ਼ਾ ਤਸਕਰਾਂ ਦਾ ਨਾਮ ਦਿੱਤਾ ਜਾ ਸਕਦਾ ਹੈ। ਇਸੇ ਤਮਾਮ ਸਾਰੀ ਚਰਚਾ ਦੇ ਉੱਪਰ ਪੰਜਾਬ ਸਰਕਾਰ ਨੇ ਇੱਕ ਅਹਿਮ ਮੀਟਿੰਗ ਸੱਦੀ। ਇੱਕ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਵੱਲੋਂ ਪੰਜ ਮੈਂਬਰੀ ਇੱਕ ਕਮੇਟੀ ਵੀ ਕਾਇਮ ਕੀਤੀ ਗਈ। ਤਮਾਮ ਸਾਰੇ ਸਵਾਲਾਂ ਦੇ ਬਾਬਤ ਗੱਲਬਾਤ ਕਰਨ ਦਾ ਯਤਨ ਕਰਾਂਗੇ ਔਰ ਇਹ ਵੀ ਜਾਣਕਾਰੀ ਲੈਣ ਦਾ ਯਤਨ ਕਰਾਂਗੇ ਕਿ ਆਖਰ ਕਿ ਇਹ ਪਹਿਲੀਆਂ ਪਾਰਟੀਆਂ ਦੇ ਵਾਂਗ, ਪਹਿਲੀਆਂ ਸਿਆਸੀ ਧਿਰਾਂ ਦੇ ਵਾਂਗ, ਸਰਕਾਰਾਂ ਦੇ ਵਾਂਗ ਜਾਂ ਨਸ਼ੇ ਦਾ ਮੁੱਦਾ ਇੱਕ ਲੋਕਾਂ ਦੇ ਵਾਸਤੇ ਸ਼ੋਸ਼ਾ ਸਾਬਤ ਹੋਵੇਗਾ ਜਾਂ ਸੱਚਮੁੱਚ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਨਕੇਲ ਪੈਣ ਵਾਸਤੇ ਜਾ ਰਹੀ ਹੈ? ਗੱਲਬਾਤ ਕਰਦੇ ਹਾਂ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਵਾਸਤੇ ਸਰਦਾਰ ਬਖਸ਼ੀਸ਼ ਸਿੰਘ ਗਿੱਲ ਮੇਰੇ ਨਾਲ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈਣੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਹੈ, ਆਮ ਆਦਮੀ ਪਾਰਟੀ ਨੇ 3 ਸਾਲ ਦਾ ਕਾਰਜਕਾਲ ਬੀਤਣ ਤੋਂ ਬਾਅਦ ਨਸ਼ੇ ਦੇ ਮੁੱਦੇ ਦੇ ਉੱਪਰ ਜਿਹੜੀ ਗਤੀਵਿਧੀ ਕਰਨੀ ਸ਼ੁਰੂ ਕੀਤੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਸਭ ਤੋਂ ਪਹਿਲਾਂ ਮੈਂ ਚੈਨਲ 84 ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਇਹਨਾਂ ਨਸ਼ਿਆਂ ਦੇ ਵਿਸ਼ੇ ਤੇ ਬੋਲ ਸਕਾਂ।
ਜੀ।
ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੋਂ ਤੱਕ ਨਸ਼ਾ ਹੈ, ਨਸ਼ਾ ਜਿਹੜਾ ਸਰੀਰ ਸਾਡੇ ਨੂੰ ਗਾਲਦਾ ਹੈ।
ਜੀ।
ਜਿਹੜੇ ਨਸ਼ੇ ਨਾਲ ਜੁੜ ਗਏ ਉਹ ਰੁੜ ਗਏ, ਤੇ ਜਿਹੜੇ ਨਸ਼ੇ ਤੋਂ ਬਚ ਗਏ ਉਹ ਤਰ ਗਏ।
ਬਿਲਕੁਲ। ਨਸ਼ੇ ਨੇ ਘਰਾਂ ਦੇ ਘਰ ਤਬਾਹ ਕਰਤੇ,
ਕਰੋੜਾਂ ਘਰ ਤਬਾਹ ਕਰਤੇ।
ਬਿਲਕੁਲ।
ਤੇ ਨਸ਼ਾ ਕੋਈ ਅੱਜ ਤੋਂ ਨਹੀਂ ਸ਼ੁਰੂ ਹੋਇਆ, ਨਸ਼ਾ ਜਿਹੜਾ ਪੁਰਾਣਾ ਹੀ ਚੱਲਦਾ। ਬਹੁਤ ਬਹੁਤ ਜਿਹੜੇ ਨਸ਼ੇ ਦੀ ਇਹ ਆ ਵੀ ਹੁਣ ਕਿਸਮ ਬਦਲ ਗਈ ਆ। ਪਹਿਲਾਂ ਸ਼ਰਾਬ ਸੀ, ਫੀਮ ਸੀ, ਡੋਡੇ ਸੀ, ਹੁਣ ਉਹਦੀ ਜਗ੍ਹਾ ਜਿਹੜੇ ਸਿੰਥੈਟਿਕ ਨਸ਼ੇ, ਚਿੱਟਾ ਜਾਂ ਇਹੋ ਜਿਹੇ ਹੋਰ ਆ ਗਏ। ਔਰ ਇਹ ਜਿਹੜੇ ਨਸ਼ੇ ਆ, ਇਹ ਕਿਸੇ ਸਿਆਸੀ ਸ਼ਹਿ ਜਾਂ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੋਂ ਬਗੈਰ ਨਹੀਂ ਵਿਕ ਸਕਦੇ। ਔਰ ਪੰਜਾਬ ਵਿੱਚ ਵੀ ਇਹ ਮੁੱਢ ਤੋਂ ਹੀ ਹੁੰਦਾ ਆਇਆ ਤੇ ਹੁਣ ਵੀ ਹੋ ਰਿਹਾ। ਜਿਹੜੀ ਸਰਕਾਰ ਅੱਜ ਤੋਂ 3 ਸਾਲ ਪਹਿਲਾਂ ਇਹ ਕਹਿ ਕੇ ਬਣੀ ਸੀ ਕਿ ਅਸੀਂ ਜੀ 3 ਮਹੀਨਿਆਂ 'ਚ ਨਸ਼ਾ ਕਰ ਦਾਂਗੇ, ਅੱਜ ਉਹਨਾਂ ਨੂੰ 3 ਸਾਲਾਂ ਪਿੱਛੋਂ ਚੇਤਾ ਆਇਆ ਵੀ ਨਸ਼ਾ ਬਹੁਤ ਵੱਧ ਗਿਆ ਤੇ ਇਸ ਕਰਕੇ ਸਾਨੂੰ ਨਸ਼ਾ ਤਸਕਰਾਂ ਦੇ ਘਰ ਢਾਉਣੇ ਚਾਹੀਦੇ ਆ। ਪਹਿਲਾਂ 3 ਸਾਲ ਸੁੱਤੇ ਰਹੇ। 3 ਸਾਲਾਂ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ ਕਿ ਪਹਿਲਾਂ ਨਸ਼ਾ ਲੈਣ ਲਈ ਆਦਮੀ ਨੂੰ ਜਿਹੜਾ ਨਸ਼ਾ ਕਰਦਾ ਸੀ ਉਹਨੂੰ ਕਿਸੇ ਦੇ ਘਰ ਜਾ ਕੇ ਲੈਣਾ ਪੈਂਦਾ ਨਸ਼ਾ ਤਸਕਰ ਦੇ। ਹੁਣ ਜਿਹੜੇ ਨਸ਼ਾ ਤਸਕਰ ਉਹ ਤੁਹਾਨੂੰ ਘਰ ਬੈਠਿਆਂ ਨੂੰ ਪਹੁੰਚਾ ਦਿੰਦੇ ਆ। ਹਰ ਗਲੀ 'ਚ ਹਰ ਮੁਹੱਲੇ 'ਚ ਨਸ਼ਾ ਵਿਕ ਰਿਹਾ। ਔਰ ਇਹਦੇ ਬਾਰੇ ਸਾਰਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਤੇ ਸਾਰੇ ਲੀਡਰਾਂ ਨੂੰ ਪਤਾ ਹੁੰਦਾ, ਪਰ ਇਹਨਾਂ ਦੀ ਜਿਹੜੀ ਮਿਲੀ ਭੁਗਤ ਹੁੰਦੀ ਆ ਉਹ ਇਹਨਾਂ ਨੂੰ ਕੁਛ ਨਹੀਂ ਕਰਨ ਦਿੰਦੀ। ਹੁਣ ਇਹਨਾਂ 3 ਸਾਲਾਂ ਬਾਅਦ ਹੁਣ ਸਿੱਧੇ ਨਸ਼ੇ ਨੂੰ ਰੋਕਣ ਵਾਸਤੇ ਬੁਲਡੋਜ਼ਰ ਲੋਕਾਂ ਦੇ ਘਰਾਂ ਫਿਰਨ ਲੱਗ ਪਏ। ਇਹ ਬੁਲਡੋਜ਼ਰ ਜਿਹੜੇ ਆ, ਚਲੋ ਠੀਕ ਆ, ਅਸੀਂ ਕਹਿੰਦੇ ਨਸ਼ੇ ਦੇ ਤਸਕਰ ਤੇ ਫਿਰ ਰਹੇ ਆ, ਤੇ ਜਿਹੜੇ ਨਸ਼ਾ ਤਸਕਰਾਂ ਨੂੰ ਪੈਸੇ ਲੈ ਕੇ ਮਹੀਨਾ ਲੈ ਕੇ ਪੁਲਿਸ ਵਾਲੇ ਤੇ ਲੀਡਰ ਸੀਗੇ, ਉਹਨਾਂ ਦੇ ਕਦੋਂ ਫਿਰਨਗੇ? ਕੀ ਉਹਨਾਂ ਦੇ ਫਿਰ ਜਾਣਗੇ? ਕਿਹਨੂੰ ਨਹੀਂ ਪਤਾ ਵੀ ਨਸ਼ਾ ਜਿਹੜਾ ਬਿਨਾਂ ਸ਼ਹਿ ਤੋਂ ਨਹੀਂ ਵਿਕਦਾ। ਔਰ ਜਿਹੜੇ ਮਹੀਨੇ ਲੈਂਦੇ ਰਹੇ ਪੁਲਿਸ ਅਫਸਰ ਜਾਂ ਜਿਹੜੇ ਲੀਡਰ ਲੈਂਦੇ ਰਹੇ, ਚੰਗੀ ਗੱਲ ਆ ਨਸ਼ਾ ਜਿਹੜਾ ਵੀ ਰੋਕਣਾ ਨੂੰ ਚਾਹੀਦਾ। ਨਸ਼ੇ ਨੇ ਬੜੀ ਦੁਨੀਆ ਬਰਬਾਦ ਕੀਤੀ, ਘਰਾਂ ਦੇ ਘਰ ਖਤਮ ਤਬਾਹ ਕਰਤੇ। ਅੱਜ ਸਾਡੇ ਪੰਜਾਬ ਵਿੱਚ ਉਨੀਆਂ ਚੁੰਨੀਆਂ ਰੰਗਦਾਰ ਨਹੀਂ ਰਹੀਆਂ ਜਿੰਨੀਆਂ ਚਿੱਟੀਆਂ ਹੋ ਗਈਆਂ। ਅੱਜ ਬੱਚੇ ਗਲੀਆਂ 'ਚ ਰੁਲਦੇ ਫਿਰਦੇ ਆ, ਜਨਾਨੀਆਂ ਜਿਹੜੀਆਂ ਰੁਲ ਰਹੀਆਂ, ਕੋਈ ਉਹਨਾਂ ਦੀ ਜ਼ਿੰਦਗੀ ਨਹੀਂ। ਜਿਹੜੇ ਮਾਂ ਪਿਓ ਨੇ ਇਹ ਸੋਚ ਕੇ ਆਪਣਾ ਪੁੱਤ ਪਾਲਿਆ ਸੀ ਵੀ ਇਹ ਮੇਰੀ ਬੁਢਾਪੇ 'ਚ ਮਦਦ ਕਰੂਗਾ, ਮੇਰੀ ਪੌੜੀ ਬਣੂਗਾ, ਮੈਨੂੰ ਚੱਲ ਮੈਂ ਸਹਾਇਤਾ ਕਰੂਗਾ, ਅੱਜ ਉਹ ਬੁੱਢਾ ਮਾਂ ਬਾਪ ਆਪਣੇ ਪੁੱਤ ਦੀ ਅਰਥੀ ਲੈ ਕੇ ਤੇ ਸਿਵਿਆਂ ਵੱਲ ਜਾ ਰਿਹਾ।
ਨਸ਼ੇ ਦੇ ਇਸ ਮੋੜ ਤੇ ਲਿਆ ਕੇ ਖੜੇ ਕਰਤੇ ਲੋਕ।
ਨਸ਼ੇ ਨੇ ਇਸ ਮੋੜ ਤੇ ਲਿਆ ਕੇ ਖੜੇ ਕਰਤੇ ਤੇ ਅੱਜ ਉਹ ਜਿਹੜੇ ਬੁੱਢੇ ਮਾਂ ਬਾਪ ਆ, ਉਹ ਆਪਣੇ ਪੁੱਤਾਂ ਦੀਆਂ ਅਰਥੀਆਂ ਲੈ ਕੇ ਮੋਢੇ ਤੇ ਰੱਖ ਕੇ ਤੇ ਜਾ ਰਿਹਾ ਤੇ ਰਾਇਣ ਪਾਉਣੇ ਜਾ ਰਿਹਾ। ਪਰ ਸਰਕਾਰ ਸੁੱਤੀ ਰਹੀ, ਸਰਕਾਰ ਕਿਸੇ ਨੂੰ ਚੇਤਾ ਨਹੀਂ ਆਇਆ। ਪਹਿਲਾਂ ਵੀ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ 'ਚ ਵੀ ਇਹੋ ਕੁਝ ਹੁੰਦਾ ਸੀ।
ਜਿਹੜੇ 3 ਸਾਲ ਲੰਘਾ ਕੇ ਹੁਣ ਚੇਤਾ ਆਇਆ, ਕੀ ਲੱਗਦਾ ਕਿ ਹੁਣ ਫਿਰ ਚੋਣਾਂ ਨੇੜੇ ਜਾਪਦੀਆਂ ਜਾਂ ਕੋਈ ਹੋਰ ਕਾਰਨ ਲੱਗਦਾ ਕਿ ਸੱਚਮੁੱਚ ਸਰਕਾਰ?
ਹੁਣ ਚੇਤਾ ਹੁਣ ਇਹ ਆ ਹੁਣ ਇਹਦਾ ਕਾਰਨ ਇਹ ਬਣਿਆ ਕਿ ਹੁਣ ਦਿੱਲੀ 'ਚ ਹਾਰ ਗਏ। ਜੇ ਦਿੱਲੀ 'ਚ ਨਾ ਹਾਰ ਗਏ ਤਾਂ ਸ਼ਾਇਦ ਅੱਜ ਵੀ ਇਹਨਾਂ ਨੂੰ ਚੇਤਾ ਨਾ ਆਉਂਦਾ। ਇਹਨਾਂ ਨੂੰ ਦਿੱਲੀ ਤੋਂ ਹਾਰਨ ਤੋਂ ਬਾਅਦ ਇਹਨਾਂ ਨੂੰ ਚੇਤਾ ਆਇਆ ਕਿ ਜੇ ਅਸੀਂ ਪੰਜਾਬ 'ਚ ਕੁਝ ਕੀਤਾ ਨਾ ਤੇ ਅਸੀਂ ਪੰਜਾਬ 'ਚ ਵਿੱਚ ਜਿੱਤ ਨਹੀਂ ਸਕਦੇ। ਸਾਡਾ ਪੰਜਾਬ 'ਚ ਵੀ ਜਿਹੜਾ ਝਾੜੂ ਫਿਰ ਜਾਣਾ, ਸਾਡਾ ਖਤਮ ਹੋ ਜਾਣਾ, ਤੀਲਾ ਤੀਲਾ ਹੋ ਜਾਣਾ। ਉਹ ਤੋਂ ਬਚਣ ਲਈ ਇਹਨਾਂ ਨੇ ਹੁਣ ਇੱਥੇ ਬੁਲਡੋਜ਼ਰ ਫੇਰਨੇ ਸ਼ੁਰੂ ਕਰਤੇ।
ਇੱਕ ਇਹ ਵੀ ਸਵਾਲ ਰਹਿੰਦਾ ਕਿ ਜਦੋਂ ਨਸ਼ਿਆਂ ਦੀ ਕੋਈ ਆਪਣੇ ਤੌਰ ਤੇ ਜਾਂ ਨਿੱਜੀ ਤੌਰ ਤੇ ਲੋਕ ਖਿਲਾਫਤ ਕਰਦੇ ਆ, ਲਹਿਰਾਂ ਬਣਾਉਂਦੇ ਨੇ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ, ਉਹਦੇ ਵਿੱਚ ਪਰਮਿੰਦਰ ਸਿੰਘ ਝੋਟਾ ਵੀ ਨੌਜਵਾਨ ਸੀ ਜਿਹਨੇ ਨਸ਼ੇ ਦੀ ਖਿਲਾਫਤ ਕੀਤੀ, ਪਰ ਉਸ ਨੌਜਵਾਨ ਦਾ ਸਾਥ ਦੇਣ ਦੀ ਬਜਾਏ ਉਲਟਾ ਪੁਲਿਸ ਨੇ ਤੇ ਸਰਕਾਰ ਨੇ ਉਹਦੇ ਉੱਪਰ ਵੱਖ-ਵੱਖ ਧਾਰਾਵਾਂ ਤੇ ਪਰਚੇ ਦਰਜ ਕਰਤੇ।
ਸਾਡੇ ਪਿੰਡ 'ਚ ਇਹ ਹੋਇਆ, ਸਾਡੇ ਪਿੰਡ ਸਭਰਾ ਦੇ ਵਿੱਚ ਹੋਇਆ ਕਿ ਉੱਥੇ ਇੱਕ ਨੌਜਵਾਨਾਂ ਦੀ ਟੀਮ ਬਣੀ ਤੇ ਜਿਹੜੀ ਨਸ਼ਿਆਂ ਨੂੰ ਰੋਕਦੀ ਸੀ, ਔਰ ਜਿਹੜੇ ਨਸ਼ੇ ਰੋਕਦੇ ਸੀਗੇ, ਜਿਹਨੇ ਨਸ਼ੇ ਵੇਚਦੇ ਸੀ, ਉਹਨਾਂ ਨੇ ਉਸ ਜਵਾਨ ਦੀ ਲੱਤ ਤੋੜਤੀ ਜਿਹੜਾ ਨਸ਼ਾ ਰੋਕਦਾ ਸੀ, ਪਰ ਉਹ ਤੇ ਕੋਈ ਐਕਸ਼ਨ ਨਹੀਂ ਹੋਇਆ। ਉਹ ਵਿਚਾਰਾ ਨੌਜਵਾਨ ਜਿਹੜਾ ਉਹ ਰੁਲਦਾ ਫਿਰਦਾ।
ਹਾਲਾਂਕਿ ਉਹ MLA Harminder Singh Gill ਦਾ ਖਾਸਮ ਖਾਸ ਸੀਗਾ।
ਕਿਸੇ ਦਾ ਵੀ ਖਾਸ ਹੋਵੇ ਹੈ ਸਾਰੇ ਦੇ ਮਤਲਬ ਇਹੋ ਕੁਛ ਹੁੰਦਾ ਰਿਹਾ ਨਾ, ਇਹੀ ਸਾਰਾ ਕੁਝ ਪਹਿਲਾਂ ਸੀ ਜਾਂ ਹੁਣ ਸੀ ਜਾਂ ਉਦੋਂ ਪਿਛਲੇ 75 ਸਾਲ ਤੋਂ ਇਹੋ ਕੁਛ ਹੋ ਰਿਹਾ। ਹੁਣ ਇਹ ਆ ਵੀ ਉਹਦੀ ਮਿਕਦਾਰ ਵੱਧ ਗਈ ਆ। ਹੁਣ ਇਹਨਾਂ 3 ਸਾਲਾਂ ਦੇ ਵਿੱਚ ਬੱਚੇ ਤੇ ਬੁੱਢੀਆਂ ਜਿਹੜੀਆਂ ਜਨਾਨੀਆਂ ਉਹ ਵੀ ਨਸ਼ੇ ਵੇਚਣ ਲੱਗ ਪਈਆਂ, ਇੱਥੋਂ ਤੱਕ ਨੌਬਤ ਆ ਗਈ। ਔਰ ਰੋਜ਼ਾਨਾ ਹੀ ਇੱਕ ਦੋ ਨੌਜਵਾਨ ਜਿਹੜੇ ਰੋਜ਼ਾਨਾ ਮਰਦੇ ਆ, ਔਰ ਮਾਂ ਪਿਓ ਸ਼ਰਮ ਦੇ ਮਾਰੇ ਕਹਿੰਦੇ ਆ ਵੀ ਸਾਡਾ ਪੁੱਤ ਜੀ ਨਸ਼ੇ ਨਾਲ ਨਹੀਂ, ਉਹ ਤਾਂ ਜੀ ਹਾਰਟ ਅਟੈਕ ਨਾਲ ਮਰ ਗਿਆ ਜੀ, ਉਹ ਉਹਦੇ ਨਾਲ ਮਰ ਗਿਆ ਜੀ, ਕਿਉਂਕਿ ਪੁਲਿਸ ਵਾਲੇ ਉਹਨੂੰ ਕਹਿੰਦੇ ਵੀ ਪ੍ਰਚਾਰ ਨਹੀਂ ਕਰਨਾ, ਸਾਡਾ ਬਦਨਾਮੀ ਹੁੰਦੀ ਆ। ਇਸ ਕਰਕੇ ਜਿਹੜਾ ਵਾ ਉਹ ਬਹਾਨੇ ਬਣਾਉਂਦੇ ਆ, ਪਰ ਮਰਦੇ ਉਹ ਨਸ਼ਿਆਂ ਨਾਲ।
ਜਿਹੜੇ ਨਸ਼ੇ ਮਸਲੇ ਤੇ ਸਰਕਾਰ ਨੇ ਹੁਣ ਕਾਰਵਾਈ ਕੀਤੀ, ਕੀ ਲੱਗਦਾ ਕਿ ਨਸ਼ਾ ਬਿਲਕੁਲ ਹੀ ਬੰਦ ਹੋ ਜਾਊਗਾ ਜਾਂ ਫਿਰ ਨਸ਼ੇ ਦੀ ਜਿਹੜੀ ਕਹਿ ਸਕਦੇ ਹਾਂ ਕਿ ਕੀਮਤ ਉਹ ਵਧੇਰੇ ਹੋ ਜਾਊਗੀ?
ਦੇਖੋ, ਜੇ ਤਾਂ ਸੱਚੇ ਦਿਲੋਂ ਕਰਦੇ ਆ ਫਿਰ ਤਾਂ ਹੋ ਸਕਦਾ ਕੁਝ ਰੁਕ ਜੇ। ਤੇ ਸਿਰਫ ਜਾਂ ਵਿਖਾਵੇ ਵਾਸਤੇ ਦੋ ਚਾਰ ਘਰਾਂ ਦੇ ਬੁਲਡੋਜ਼ਰ ਫੇਰ ਦਿਓ, ਡਰਾ ਲਓ, ਉਹ ਕਰ ਲਓ, ਤਾਂ ਕਿ ਝੂਠੀ ਸ਼ੋਹਰਤ ਲਈ ਜਾ ਸਕੇ, ਫਿਰ ਨਸ਼ੇ ਵਧੂਗਾ, ਘਟੂਗਾ ਨਹੀਂ। ਪਹਿਲਾਂ ਵੀ ਇਹੋ ਕੁਝ ਹੁੰਦਾ ਰਿਹਾ। ਹਾਂ, ਜੇ ਸੱਚੇ ਦਿਲੋਂ ਕਰਨਗੇ ਤੇ ਨਸ਼ੇ ਨੂੰ ਠੱਲ ਪਾਈ ਜਾ ਸਕਦੀ। ਕੋਈ ਨਸ਼ਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਜਿਹੜੀ ਨਸ਼ੇ ਨੂੰ ਠੱਲ ਨਹੀਂ ਪਾਈ ਜਾ ਸਕਦੀ। ਇਸ ਨਸ਼ੇ ਨੇ ਸਾਡੇ ਜਿਹੜੀ ਜਵਾਨੀ ਉਹ ਗਾਲਤੀ ਹੈ।
ਗਿੱਲ ਸਾਹਿਬ, ਟੈਕਨੀਕਲ ਤੌਰ ਤੇ ਤੁਹਾਡਾ ਵੀ ਲੰਬੇ ਸਮੇਂ ਦਾ ਤਜਰਬਾ, ਕੀ ਲੱਗਦਾ ਕਿ ਜਿਹੜਾ ਯੂਪੀ ਦੇ ਮੁੱਖ ਮੰਤਰੀ ਅਦਿੱਤਿਆਨਾਥ ਯੋਗੀ ਵਾਲਾ ਕੰਮ ਹੈ, ਬੁਲਡੋਜ਼ਰ ਫੇਰਨਾ, ਜਾਇਦਾਦਾਂ ਜ਼ਬਤ ਕਰਨੀਆਂ, ਕੀ ਲੱਗਦਾ ਕਿ ਇਹ ਇਸ ਤੋਂ ਹਟ ਕੇ ਵੀ ਕੋਈ ਕਾਰਵਾਈ ਹੋ ਸਕਦੀ ਹੈ ਜਾਂ ਧਾਰਾਵਾਂ ਦੇ ਤਹਿਤ ਪਰਚੇ ਦਰਜ ਹੋ ਸਕਦੇ ਜਾਂ ਸਖਤ ਕਾਨੂੰਨ ਨਹੀਂ ਬਣਾਏ ਜਾ ਸਕਦੇ?
ਪਹਿਲਾਂ ਹੀ ਇਹਦੇ ਤੇ ਕਾਰਵਾਈ ਕਰਦੇ ਤਾਂ ਸਾਨੂੰ ਬੁਲਡੋਜ਼ਰ ਦੀ, ਪੰਜਾਬ 'ਚ ਬੁਲਡੋਜ਼ਰ ਫਿਰਦੇ ਲੋੜ ਹੀ ਨਹੀਂ ਸੀ ਪੈਣੀ। ਪਹਿਲਾਂ ਕਿ ਕਾਰਵਾਈ ਕਰਦੇ, ਹਰ ਇੱਕ ਪੁਲਿਸ ਅਫਸਰ ਨੂੰ ਪਤਾ ਕਿੱਥੇ ਨਸ਼ੇ ਵਿਕਦੇ ਆ, ਹਰ ਸਿਆਸੀ ਲੀਡਰ ਨੂੰ ਪਤਾ ਕਿੱਥੇ ਵਿਕਦੇ ਆ। ਮੇਰਾ ਕਜ਼ਨ ਜਿਹੜਾ ਵਾ ਉਹ 4 ਸਾਲ ਐਸਟੀਐਫ ਦਾ ਇੰਚਾਰਜ ਰਿਹਾ ਫਿਰੋਜ਼ਪੁਰ ਦਾ। ਉਹ ਕਹਿੰਦਾ ਸੀ ਅਸੀਂ ਫੜ ਕੇ ਲਿਆਉਣੇ ਆ ਤੇ ਸਾਡੇ ਪਿੱਛੇ ਫੋਨ ਆ ਜਾਂਦਾ। ਹੁਣ ਉਹਦੀ ਡੈਥ ਹੋ ਗਈ ਵਿਚਾਰੇ ਦੀ। 4 ਸਾਲ ਤੇ ਇੱਕ ਐਸਟੀਐਫ ਦਾ ਇੰਚਾਰਜ ਦੇਣਾ ਬਹੁਤ ਵੱਡੀ ਗੱਲ ਹੈ। ਔਰ ਇਹਨਾਂ 4 ਸਾਲਾਂ ਦੇ ਵਿੱਚ ਉਹ ਤੇ ਇੱਕ ਇੱਕ ਸ਼ਿਕਾਇਤ ਨਹੀਂ ਹੋਈ, ਪਰ ਉਹ ਵੀ ਇਹ ਗੱਲੋਂ ਦੁਖੀ ਸੀ ਵੀ ਜਦੋਂ ਅਸੀਂ ਫੜ ਕੇ ਲਿਆਉਂਦੇ ਸਿਆਸੀ ਲੀਡਰ ਦੇ ਫੋਨ ਆ ਜਾਂਦੇ ਆ, ਫਿਰ ਉਹ ਕੁਝ ਨਹੀਂ ਕਹਿਣਾ। ਔਰ ਇਹਦੇ ਵਿੱਚ ਜਿਹੜੇ ਸਾਡੇ ਜੱਜ ਵੀ ਆ ਨਾ, ਉਹ ਵੀ ਉਹਨਾਂ ਦਾ ਵੀ ਬੜਾ ਰੋਲ ਆ। ਉਹ ਕਹਿੰਦਾ ਵੀ ਅਸੀਂ ਕਈ ਵਾਰ ਬੱਚਿਆਂ ਨੂੰ ਫੜਦੇ ਆ, ਬੱਚੇ ਨਸ਼ਾ ਵੇਚਦੇ ਆ, ਜਨਾਨੀਆਂ ਨੂੰ ਫੜਦੇ ਆ, ਤੇ ਸਾਨੂੰ ਜਿਹੜੇ ਜੱਜ ਕਹਿੰਦੇ ਤੁਸੀਂ ਕਿਉਂ ਇਹਨਾਂ ਨੂੰ ਕਿਉਂ ਫੜਦੇ ਜੇ, ਉਹ ਉਹਨਾਂ ਨੂੰ ਜ਼ਮਾਨਤਾਂ ਦੇ ਦਿੰਦੇ ਆ। ਅੱਜ ਨਸ਼ਿਆਂ ਦੇ ਵਿੱਚ ਜਨਾਨੀਆਂ ਦੇ ਬੱਚੇ ਵੀ ਸ਼ਾਮਲ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਪੁਲਿਸ ਵਾਲੇ ਇਹਨਾਂ ਨੂੰ ਹੱਥ ਨਹੀਂ ਪਾਉਣਾ। ਇਸ ਕਰਕੇ ਜਿਹੜਾ ਸਾਰਾ ਸਾਡਾ ਢਾਂਚਾ ਵਾ ਉਹ ਸਾਰਾ ਵਿਗੜ ਗਿਆ। ਕਿੰਨੇ ਸਾਲ ਭੋਲੇ ਵਾਲਾ ਕੇਸ ਨੂੰ ਹਾਈ ਕੋਰਟ 'ਚ ਦੱਬ ਛੱਡਿਆ ਔਰ ਉਹ ਬਾਹਰ ਹੀ ਨਹੀਂ ਆਉਣ ਦਿੱਤਾ। ਅੱਜ ਵੀ ਉਸੇ ਤਰ੍ਹਾਂ ਹੀ ਕਦੀ ਕੋਈ ਉਹ ਜੱਜ ਦੇ ਟਿੱਟਾ ਮਾਰਦਾ, ਕਦੇ ਉਹ ਠੇਡਾ ਮਾਰਦਾ, ਤੁਰਿਆ ਫਿਰਦਾ। ਜਿਹੜੀ ਅਸਲੀ ਮੱਛਲੀਆਂ ਤਾਂ ਫੜੀਆਂ ਨਹੀਂ ਜਾਂਦੀਆਂ, ਇਹਦੇ ਜਿਹੜੇ ਛੋਟੇ ਛੋਟੇ ਪੂੰਗ ਆ ਉਹ ਫੜੇ ਜਾਂਦੇ ਆ। ਜਿੰਨਾ ਚਿਰ ਵੱਡੀਆਂ ਮੱਛਲੀਆਂ ਨੂੰ ਹੱਥ ਨਹੀਂ ਪੈਂਦਾ, ਜਿਹੜੇ ਕਿ ਸਭ ਤੋਂ ਵੱਧ ਨਸ਼ੇ ਵੇਚਦੇ ਆ, ਹੈਂ, ਓਨਾ ਚਿਰ ਇਹ ਨਸ਼ੇ ਨਹੀਂ ਹਟ ਸਕਦੇ।
ਥਾਣੇ ਦੇ ਮੁਖੀ ਨੂੰ ਪਤਾ ਹੁੰਦਾ ਕਿਹੜੇ ਕਿਹੜੇ ਬੰਦੇ ਨਸ਼ਾ ਵੇਚਦੇ ਆ?
ਥਾਣੇ ਦੇ ਮੁਖੀ ਨੂੰ ਪਤਾ ਹੁੰਦਾ, ਲੀਡਰ ਨੂੰ ਵੀ ਪਤਾ ਹੁੰਦਾ, ਸਾਰੇ ਨੂੰ ਪਤਾ ਹੁੰਦਾ, ਕਿਹਨੂੰ ਨਹੀਂ ਪਤਾ ਹੁੰਦਾ? ਸਾਨੂੰ ਨਹੀਂ ਪਤਾ। ਹੁਣ ਇਹ ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਸਾਨੂੰ ਦੱਸੋ, ਨੌਜਵਾਨ ਕਹਿੰਦੇ ਤੇ ਜੋ ਨੌਜਵਾਨ ਦੱਸਣ ਜਾਂਦੇ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਦੱਸਦੇ ਕਿਉਂ ਜੇ? ਇਹ ਉਲਟਾ ਉਹਨਾਂ ਦੇ ਪਰਚੇ ਕਰ ਦਿੰਦੇ ਆ। ਚੋਹਲਾ ਪਿੰਡ ਹੈ ਇੱਕ ਉੱਥੇ ਜੀਰੇ ਦੇ ਵਿੱਚ, ਉੱਥੇ ਵੀ ਇੱਕ ਨੌਜਵਾਨਾਂ ਦੀ ਟੀਮ ਬਣੀ, ਉਹਨਾਂ ਨੂੰ ਵੀ ਪੁਲਿਸ ਵਾਲੇ ਭਜਾਤਾ ਵੀ ਤੁਸੀਂ ਵਿੱਚ ਨਹੀਂ ਹੱਥ ਦਖਲ ਦੇ ਸਕਦੇ, ਇਹ ਸਾਡਾ ਕੰਮ ਹੈ।
ਝੋਟੇ ਦਾ ਵੀ ਇਹੋ ਕੰਮ ਸੀ, ਝੋਟਾ ਵਿਚਾਰਾ ਫੜਦਾ ਸੀ ਤੇ ਦੂਜੇ ਦਿਨ ਛਡਾਉਣ ਵਾਲੇ ਉੱਤੇ ਚਲੇ ਜਾਂਦੇ ਸੀ, ਤੇ ਹੁਣ ਝੋਟੇ ਨੂੰ ਹੀ ਅੰਦਰ ਦੇਤਾ। ਉਹ ਤਾਂ ਲੋਕਾਂ ਦੀ ਹਿੰਮਤ ਨਾਲ ਛਡਾ ਲਿਆ, ਨਹੀਂ ਤੇ ਇਹਨਾਂ ਨੂੰ ਕੋਈ ਢਿੱਲ ਨਹੀਂ। ਇਸ ਵਾਸਤੇ ਜਿਹੜਾ ਨਸ਼ਾ ਵਾ ਉਹ ਉਦੋਂ ਹੀ ਹਟੂਗਾ ਜਦੋਂ ਸਾਡੇ ਸਿਆਸੀ ਲੀਡਰ ਤੇ ਸਾਡੀ ਜਿਹੜੀ ਪੁਲਿਸ ਆ ਇਮਾਨਦਾਰ ਹੋ ਜਾਊਗੀ। ਜਿੰਨਾ ਚਿਰ ਪੁਲਿਸ ਵਾਲੇ ਤੇ ਸਿਆਸੀ ਲੀਡਰ ਇਮਾਨਦਾਰ ਨਹੀਂ ਹੁੰਦੇ, ਓਨਾ ਚਿਰ ਸਾਡੇ ਪੰਜਾਬ ਚੋਂ ਨਸ਼ਾ ਨਹੀਂ ਖਤਮ, ਪੰਜਾਬ ਚੋਂ ਕੋਈ ਦੇਸ਼ ਚੋਂ ਨਹੀਂ ਖਤਮ ਹੋਣਾ। ਔਰ ਸਭ ਤੋਂ ਵੱਧ ਜਿਹੜਾ ਨਸ਼ੇ ਦੀ ਜਿਹੜੀ ਆ ਬਲੈਕ ਆ, ਜਿਹੜੀ ਆ ਆਵਾਜਾਈ, ਉਹ ਤਾਂ ਗੁਜਰਾਤ ਤੋਂ ਹੋ ਰਹੀ ਆ ਜਾਂ ਬੰਬੇ ਤੋਂ ਹੋ ਰਹੀ ਆ।
ਤੇ ਪਾਕਿਸਤਾਨ ਦੇ ਨਾਲ ਕਿਉਂ ਜੋੜਿਆ ਜਾਂਦਾ ਕਿ ਪਾਕਿਸਤਾਨ ਤੋਂ ਨਸ਼ਾ ਆਉਂਦਾ?
ਉਹ ਤਾਂ ਪੰਜਾਬ ਨੂੰ ਬਦਨਾਮ ਕਰਨਾ ਨਾ ਪੰਜਾਬ ਨੂੰ। ਪੰਜਾਬ 'ਚ ਤਾਂ ਜਿਹੜਾ ਨਸ਼ਾ ਵਾ ਉਹ ਕੁਇੰਟਲਾਂ 'ਚ ਆਊਗਾ ਜਾਂ ਕਿਲੋਆਂ 'ਚ ਆਊਗਾ, ਤੇ ਉੱਥੇ ਤਾਂ ਟੰਨਾਂ 'ਚ ਆ ਰਿਹਾ। ਗੁਜਰਾਤ ਦੀ ਏਅਰਪੋਰਟ ਤੇ ਜਾਂ ਬੰਬੇ ਦੀ ਏਅਰਪੋਰਟ ਤੇ 300-300 ਟਨ ਆ ਰਿਹਾ, ਉੱਥੇ ਕਦੇ ਰੌਲਾ ਨਹੀਂ ਪੈਂਦਾ। ਔਰ ਉਹ ਸਾਰਾ ਨਸ਼ਾ ਜਿਹੜਾ ਇੱਧਰ ਨੂੰ ਆ ਰਿਹਾ। ਜਿੱਥੇ ਟੰਨਾਂ 'ਚ ਹਵਾਈ 'ਚ ਸਮੁੰਦਰੀ ਜਹਾਜ਼ਾਂ 'ਚ ਨਸ਼ਾ ਆਉਂਦਾ ਹੋਵੇ ਉੱਥੇ ਤਾਂ ਰੌਲਾ ਨਹੀਂ ਪੈਂਦਾ, ਤੇ ਜਿੱਥੇ ਕਿਲੋਆਂ 'ਚ ਆਉਂਦਾ ਜਾਂ ਕੁਇੰਟਲਾਂ 'ਚ ਉੱਥੇ ਰੌਲਾ ਪੈਂਦਾ।
ਤੁਹਾਡੇ ਵਰਗੇ ਜਿਹੜੇ ਆਮ ਲੋਕ ਹੈ ਉਹ ਸ਼ੰਕੇ ਉਠਾਉਂਦੇ ਨੇ, ਸਵਾਲ ਉਠਾਉਂਦੇ ਨੇ ਕਿ ਗੁਜਰਾਤ ਦੀਆਂ ਬੰਦਰਗਾਹਾਂ ਤੋਂ ਜਿਹੜਾ ਇਸ ਤਰੀਕੇ ਦੇ ਨਾਲ ਵੱਡੀ ਮਾਤਰਾ 'ਚ ਨਸ਼ਾ ਆ ਰਿਹਾ, ਤੇ ਜਿਹੜੇ ਵੱਡੀਆਂ ਵੱਡੀਆਂ ਸਿਆਸੀ ਧਿਰਾਂ ਦੇ ਵੱਡੇ ਵੱਡੇ ਦਿੱਗਜ ਲੀਡਰ ਮੰਨੇ ਜਾਂਦੇ ਆ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਕਿ ਇਹ ਪੰਜਾਬ ਦੀ ਸਿਆਸਤ ਦੇ ਦਿੱਗਜ ਆਗੂ ਆ, ਫਿਰ ਉਹ ਕਿਉਂ ਨਹੀਂ ਬੋਲਦੇ ਇਸ ਮਸਲੇ ਤੇ?
ਕਿਉਂ ਬੋਲਣ ਉਹ? ਉਹ ਵੀ ਤਾਂ ਵਿੱਚ ਰਲੇ ਹੋਏ ਆ, ਉਹਦੇ ਸਾਰੇ ਭਾਈਵਾਲ ਆ। ਮੈਂ ਤੈਨੂੰ ਪਹਿਲਾਂ ਦੱਸ ਚੁੱਕਾ ਵਾਂ ਵੀ ਨਸ਼ਾ ਓਨਾ ਚਿਰ ਨਹੀਂ ਵਿਕ ਸਕਦਾ ਜਿੰਨਾ ਚਿਰ ਸਿਆਸੀ ਲੀਡਰ ਤੇ ਪੁਲਿਸ ਅਫਸਰ ਸ਼ਾਮਲ ਨਹੀਂ ਹੁੰਦੇ। ਇਹ ਸਾਰਾ ਕੁਝ ਮਿਲੀ ਭੁਗਤ ਨਾਲ ਚੱਲਦਾ। ਔਰ ਤੁਹਾਡੇ ਸਾਹਮਣੇ ਉੱਥੇ ਆਪਣਾ ਕਿੰਨੀਆਂ ਭੱਠੇ ਆਪਣਾ ਫੜੀਆਂ ਗਈਆਂ ਜਾਅਲੀ ਫੈਕਟਰੀਆਂ ਕੈਪਟਨ ਦੇ ਰਾਜ 'ਚ, ਕਿਸੇ ਤੇ ਕੋਈ ਐਕਸ਼ਨ ਹੋਇਆ? ਅੱਜ ਵੀ ਸਰਦਾਰ ਨਿਰੰਜਨ ਸਿੰਘ ਸਾਡਾ ਸਾਬਕਾ ਈਡੀ ਰੌਲਾ ਪਾ ਰਿਹਾ, ਨਸ਼ਿਆਂ ਨੂੰ ਇਹਨਾਂ ਨੇ ਪ੍ਰਮੋਟ ਕੀਤਾ, ਔਰ ਕਿਸੇ ਤੇ ਕੋਈ ਕਾਰਵਾਈ ਨਹੀਂ, ਕਿਸੇ ਲੀਡਰ ਤੇ ਦੱਸ ਦਿਓ। ਇਹ ਤਾਂ ਛੋਟਿਆਂ ਦੇ ਹੋ ਰਿਹਾ ਸਾਰਾ ਕੁਝ। ਜਿੰਨਾ ਚਿਰ ਵੱਡੇ ਸਿਆਸੀ ਲੀਡਰਾਂ ਤੇ ਹੱਥ ਨਹੀਂ ਪੈਂਦਾ, ਜਿੰਨਾ ਚਿਰ ਵੱਡੇ ਪੁਲਿਸ ਅਫਸਰ, ਹੁਣ 32 ਜਿਹੜੇ 52 ਜਿਹੜੇ ਪੁਲਿਸ ਵਾਲੇ ਛੋਟੇ ਦਾ ਕਰਤੇ ਡਿਸਮਿਸ, ਤੇ ਜਿਹੜੇ ਵੱਡੇ ਆ ਉਹਨਾਂ ਨੂੰ ਕੌਣ ਪੁੱਛੂਗਾ? ਸਾਰੇ ਹੌਲਦਾਰ ਤਾਂ ਜਿੱਤ ਜੇ ਕੀਤੇ ਆ ਨਾ ਛੋਟੇ ਮੋਟੇ, ਤੇ ਕੀ ਕਰਪਸ਼ਨ ਜਿਹੜੀ ਆ ਜਾਂ ਨਸ਼ਾ ਜਿਹੜਾ ਉਹ ਛੋਟੇ ਵਿਕਾਉਂਦੇ ਆ, ਉਹਨਾਂ ਦੀ ਕੀਮਤ ਆ ਕਿ ਨਸ਼ਾ ਵਿਕ ਜੇ, ਵਿਕਾ ਦੇਣ। ਇਹ ਸਾਰੀ ਮਿਲੀ ਭੁਗਤ ਦਾ ਹੁੰਦਾ ਵਾ, ਔਰ ਮਿਲੀ ਭੁਗਤ ਜਿਹੜੀ ਆ ਉਹ ਖਤਮ ਹੋਵੇ ਫੇਰ ਹੀ ਨਸ਼ਿਆਂ ਨੂੰ ਬੰਨ ਪੈ ਸਕਦਾ, ਓਨਾ ਚਿਰ ਬੰਨ ਨਹੀਂ ਪੈ ਸਕਦਾ।
ਕੈਪਟਨ ਸਰਕਾਰ 15 ਦਿਨਾਂ 'ਚ ਨਸ਼ੇ ਦਾ ਲੱਕ ਤੋੜਨ ਵਾਸਤੇ ਕਹਿੰਦੀ ਸੀ, ਇੱਕ ਹਫ਼ਤਾ ਵੀ ਮੰਗਿਆ ਗਿਆ, ਤੇ ਉਹਨਾਂ ਤੋਂ ਬਾਅਦ ਆਮ ਆਦਮੀ ਪਾਰਟੀ ਨੇ 3 ਮਹੀਨਿਆਂ ਦਾ ਕਾਰਜਕਾਲ ਮੰਗਿਆ ਤੇ 3 ਸਾਲਾਂ ਬਾਅਦ ਨਸ਼ੇ ਦੇ ਮਸਲੇ ਦੇ ਉੱਪਰ ਕੰਮ ਕਰਨ ਦੀ ਯਾਦ ਆਈ।
ਤੇ ਇਸੇ ਮਸਲੇ ਦੇ
ਕੀ ਲੱਗਦਾ ਕਿ ਸਾਰੀਆਂ ਧਿਰਾਂ ਦੇ ਵੱਲੋਂ ਸੌੜੀ ਸਿਆਸਤ ਕੀਤੀ ਜਾਂਦੀ ਹੈ ਨਸ਼ੇ ਦੇ ਮਸਲੇ ਤੇ, ਫਿਰ ਉਮੀਦ ਕੀਹਤੋਂ ਕਰਨ ਪੰਜਾਬ ਦੇ ਲੋਕ?
ਇਸੇ ਮਸਲੇ ਤੇ ਜਿਹੜੇ ਪਹਿਲਾਂ ਬਾਦਲ ਸਰਕਾਰ ਬਣੀ ਵੀ ਅਸੀਂ ਨਸ਼ੇ ਖਤਮ ਕਰ ਦਾਂਗੇ, ਉਹ ਹੋਰ ਵੱਧ ਗਏ। ਉਸੇ ਨਸ਼ੇ ਤੇ ਗੁਟਕਾ ਸਾਹਿਬ ਤੇ ਸਹੁੰ ਖਾ ਕੇ ਕੈਪਟਨ ਸਾਹਿਬ ਨੇ ਕਿਹਾ ਕਿ ਮੈਂ ਤਾਂ ਜੀ ਮਹੀਨੇ 'ਚ ਖਤਮ ਕਰ ਦੂੰਗਾ। ਤੇ ਕੈਪਟਨ ਦੇ ਰਾਜ ਦੇ ਵਿੱਚ ਹੀ ਆਹ ਸਾਰਾ ਨਸ਼ਾ ਵਧਿਆ, ਜਾਅਲੀ ਫੈਕਟਰੀਆਂ ਵੀ ਫੜੀਆਂ ਗਈਆਂ, ਕਿਸੇ ਦੇ ਕੋਈ ਕਾਰਵਾਈ ਨਹੀਂ ਹੋਈ, ਟਰੱਕਾਂ ਦੇ ਟਰੱਕ ਫੜੇ ਗਏ। ਹੈਂ। ਉਦੋਂ ਬਾਅਦ ਇਹਨਾਂ ਨੇ ਆਏ ਕੇਜਰੀਵਾਲ ਸਾਹਿਬ, ਕਹਿੰਦੇ ਵੀ 3 ਮਹੀਨਿਆਂ ਨਸ਼ਾ ਖਤਮ ਕਰ ਦਿਆਂਗੇ, ਤੁਸੀਂ ਸਾਡੀ ਪਾਰਟੀ ਨੂੰ ਚੁਣੋ। ਪਰ ਤੁਹਾਡੇ ਸਾਹਮਣੇ 3 ਸਾਲ, 3 ਮਹੀਨਿਆਂ 'ਚ 3 ਸਾਲ ਹੋ ਗਏ ਆ। 3 ਸਾਲਾਂ ਪਿੱਛੋਂ ਹੁਣ ਚੇਤਾ ਆਇਆ ਵੀ ਨਸ਼ਾ ਜਿਹੜਾ ਖਤਮ ਕਰਨਾ। ਤੇ ਹੁਣ ਵੀ ਜੇ ਉਹ ਦੋ ਚਾਰ ਦਿਨ ਵਿਖਾਵਾ ਕਰਕੇ, ਉਹ ਵੀ ਉੱਥੋਂ ਦਿੱਲੀ ਵਾਲੀ ਸਰਕਾਰ ਨੂੰ ਦੇਖ ਕੇ, ਉਹਦਾ ਹਾਲ ਹਸ਼ਰ ਦੇਖ ਕੇ, ਤੇ ਉਹ ਤੋਂ ਬਚਣ ਵਾਸਤੇ ਆ ਡਰਾਮਾ ਕੀਤਾ ਜਾ ਰਿਹਾ। ਤੇ ਜੇ ਉਹ ਡਰਾਮਾ ਹੀ ਸਾਬਤ ਹੋਇਆ ਤਾਂ ਫਿਰ ਉਹ ਕਿੱਥੋਂ ਨਸ਼ੇ ਤੇ ਹੋਰ ਵਧਣਗੇ।
ਬਿਲਕੁਲ। ਨਸ਼ੇ ਦੇ ਮਸਲੇ ਦੇ ਉੱਪਰ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਸੱਚਮੁੱਚ ਨਸ਼ੇ ਦੇ ਮਸਲੇ ਦੇ ਉੱਪਰ ਕੋਈ ਕਾਰਜ ਕੀਤਾ ਜਾਂਦਾ, ਕੋਈ ਕੰਮ ਹੁੰਦਾ ਆ, ਜਾਂ ਫਿਰ ਇਹ ਵੀ ਇੱਕ ਦੂਜੀਆਂ ਪਾਰਟੀਆਂ ਦੇ ਵਾਂਗ ਸ਼ੋਸ਼ੇ ਤੱਕ ਹੀ ਸੀਮਤ ਰਹਿ ਜਾਵੇਗਾ। ਬਹੁਤ ਸਾਰੇ ਸਵਾਲ ਭਵਿੱਖ ਦੇ ਗਰਭ ਦੇ ਵਿੱਚ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਤਮਾਮ ਸਾਰੇ ਹਕੀਕੀ ਮਸਲਿਆਂ ਦੇ ਬਾਬਤ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।